ਅਸੀਂ ਪ੍ਰੋਟੈਸਟ ਕਰ ਹੀ ਨਹੀਂ ਰਹੇ ਯਾਰ। ਅਸੀਂ ਤਾਂ ਸਰਕਾਰ, ਅੱਛਾ, ਨਹੀਂ, ਨਹੀਂ, ਸਰਕਾਰ ਨੇ, ਕੇਂਦਰ ਸਰਕਾਰ ਨੇ ਸਕੀਮਾਂ ਲਾਈਆਂ। ਅਸੀਂ ਲੋਕਾਂ ਨੂੰ ਸਿਰਫ ਅਵੇਅਰ ਕਰ ਰਹੇ ਹਾਂ ਕਿ ਭਾਈ ਆਹ ਕੇਂਦਰ ਸਰਕਾਰ ਦੀਆਂ ਸਕੀਮਾਂ। ਨਹੀਂ, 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 ਕੋਈ ਵੀ ਕਰ ਸਕਦਾ, ਕੋਈ ਵੀ ਕਰ ਸਕਦਾ। ਅਵੇਅਰਨੈਸ ਕੋਈ ਪੋਲੀਟੀਕਲ ਪਾਰਟੀ ਦੀ ਲੋੜ ਨਹੀਂ। ਅੱਛਾ, ਨਹੀਂ, ਤੁਸੀਂ
ਅਸੀਂ ਪਬਲਿਕ ਸਰਵੈਂਟ ਹਾਂ, ਅਸੀਂ ਪਬਲਿਕ ਦੀ ਸੇਫਟੀ ਦੀ ਗੱਲ
ਅਸੀਂ ਡਾਟਾ। ਪਬਲਿਕ ਸੇਫਟੀ ਦਾ ਕੀ ਨੁਕਸਾਨ ਹੈ? ਅੱਛਾ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਚੱਲੋ। ਅੱਛਾ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਕੈਂਪ 'ਚ ਚੱਲੋ। ਤੁਹਾਨੂੰ ਉੱਥੇ ਲੱਗੇ ਵੀ ਯਾਰ ਕੋਈ ਗਲਤ ਕੰਮ ਕਰ ਰਹੇ ਆ, ਤੁਸੀਂ ਕਰ ਸਕਦੇ ਹੋ। ਤੁਸੀਂ
2 ਮਿੰਟ ਯਾਰ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਗੱਲ ਕਰਨ।
ਉੱਪਰ ਖੜੇ ਕਰ ਲਓ।